ਇਹ ਜੋ ਸਮਾਂ ਅਸੀਂ ਦੇਖ ਰਹੇ ਹਾਂ, ਇਹ ਸਮਾਂ ਉੱਨੀ ਸੌ ਪਝੱਤਰ ਈਸਵੀ ਦੇ ਵਿੱਚ ਸੰਤ ਮਹਾਂਪੁਰਸ਼ ਭਵਿੱਖਬਾਣੀ ਕਰਕੇ ਗਏ ਸਨ ਤੇ ਅੱਜ ਉਹ ਸਮਾਂ ਸਾਨੂੰ ਮਾੜਾ ਜਿਹੜਾ ਆਉਂਦਾ ਦਿਖ ਰਿਹਾ ਹੈ, ਉਹ ਸਾਨੂੰ ਵੇਖ ਕੇ ਸਾਡੀ ਰੂਹ ਹੈ ਜਿਹੜੀ ਕੰਬਦੀ ਹੈ ਕਿ ਕੁਝ ਹੀ ਸੈਕਿੰਡਾਂ ਦੇ ਵਿੱਚ ਲੱਖਾਂ ਲੋਕਾਂ ਦਾ ਮਰ ਜਾਣਾ, ਐਡੀਆਂ ਐਡੀਆਂ ਬਿਲਡਿੰਗਾਂ ਤਬਾਹ ਹੋ ਜਾਣੀਆਂ, ਇਹ ਬਹੁਤ ਵੱਡੀ ਗੱਲ ਹੈ ਤੇ ਇਹ ਸਾਰੀ ਉਸ ਪਰਮਾਤਮਾ ਦੀ ਖੇਡ ਉਹਦੇ ਹੱਥ ਵੱਸ ਹੈ। ਆਓ ਸੰਤ ਮਹਾਂਪੁਰਸ਼ ਕੀ ਕਹਿ ਕੇ ਗਏ ਸਨ।
ਸੰਤ ਕੈ ਊਪਰ ਦੇ ਪ੍ਰਭ ਹਾਥ, ਸੰਤ ਕੈ ਸੰਗ ਬਸੇ ਦਿਨ ਰਾਤ। ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਕਹਿੰਦੇ ਹਨ ਕਿ ਪਰਮਾਤਮਾ ਹਮੇਸ਼ਾ ਸੰਤਾਂ ਦੇ ਉੱਪਰ ਆਪਣਾ ਹੱਥ ਰੱਖਦਾ ਹੈ ਤੇ ਹਮੇਸ਼ਾ ਸੰਤਾਂ ਦੇ ਅੰਗ ਸੰਗ ਵਸਦਾ ਹੈ, ਭਾਵ ਦਿਨ ਰਾਤ ਉਹਨਾਂ ਦੇ ਨਾਲ ਵਸਦਾ ਹੈ। ਇਹ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਕਹਿੰਦੇ ਹਨ। ਤੇ ਅੱਜ ਸੰਤ ਬਾਬਾ ਹਰਨਾਮ ਸਿੰਘ ਜੀ ਦੇ ਉਹ ਬਚਨ ਆਪਾਂ ਸਾਂਝੇ ਕਰਾਂਗੇ ਜਿਹੜੇ ਕਿ ਸੰਨ ਉੱਨੀ ਸੌ ਪਝੱਤਰ ਈਸਵੀ ਦੇ ਵਿੱਚ ਉਹ ਉਸ ਸਮੇਂ ਦੀ ਸੰਗਤ ਨਾਲ ਸਾਂਝੇ ਕਰਕੇ ਗਏ ਸਨ। ਅਸੀਂ ਸਭ ਜਾਣਦੇ ਹਾਂ ਕਿ ਦੋ ਹਜ਼ਾਰ ਪੱਚੀ ਤੋਂ ਦੋ ਹਜ਼ਾਰ ਸਤਾਈ ਦਾ ਜਿਹੜਾ ਸਮਾਂ ਹੈ, ਉਹ ਸਾਨੂੰ ਬਹੁਤੇ ਸੰਤ ਮਹਾਂਪੁਰਸ਼ ਹੈ ਜਿਹੜੇ ਬਹੁਤ ਹੀ ਮਾੜਾ ਤੇ ਭਿਆਨਕ ਸਮਾਂ ਦੱਸਦੇ ਹਨ। ਜਿਵੇਂ ਕਿ ਥਾਈਲੈਂਡ ਤੇ ਬੈਂਕਾਕ ਦੇ ਵਿੱਚ ਕੁਝ ਹੀ ਦਿਨ ਪਹਿਲਾਂ ਬਹੁਤੇ ਲੋਕ ਹੈ ਜਿਹੜੇ ਕੁਝ ਸੈਕਿੰਡਾਂ ਦੇ ਵਿੱਚ ਹੀ ਖਤਮ ਹੋ ਗਏ। ਬਹੁਤੀਆਂ ਵੱਡੀਆਂ ਵੱਡੀਆਂ ਜਿਹੜੀਆਂ ਬਿਲਡਿੰਗਾਂ ਹੈ ਉਹ ਤਬਾਹ ਹੋ ਗਈਆਂ। ਇਹ ਉਸ ਪਰਮਾਤਮਾ ਦੀ ਖੇਡ ਹੈ, ਕਿੱਥੇ ਕੀ ਆ ਜਾਣਾ ਇਹ ਸਭ ਉਸ ਪਰਮਾਤਮਾ ਦੇ ਹੱਥ ਹੈ। ਪਰ ਉੱਨੀ ਸੌ ਪਝੱਤਰ ਦੇ ਵਿੱਚ ਜਦੋਂ ਸੰਤ ਬਾਬਾ ਹਰਨਾਮ ਸਿੰਘ ਜੀ ਦੀ ਲਿਵ ਉਸ ਪਰਮਾਤਮਾ ਦੇ ਨਾਲ ਜੁੜੀ ਤਾਂ ਉਹਨਾਂ ਨੇ ਵੀ ਕੁਝ ਇਹੋ ਜਿਹਾ ਭਿਆਨਕ ਸਮਾਂ ਜਿਹੜਾ ਵੇਖਿਆ ਤੇ ਉਹ ਜਿਹੜਾ ਭਿਆਨਕ ਸਮਾਂ ਹੈ ਉਹ ਵੇਖ ਕੇ ਉਹਨਾਂ ਦੀ ਜਿਹੜੀ ਰੂਹ ਹੈ ਉਹ ਕੰਬ ਗਈ। ਉਹ ਸਮਾਂ ਉਹਨਾਂ ਨੇ ਆਪਣੀ ਸੰਗਤ ਦੇ ਨਾਲ ਸਾਂਝਾ ਕੀਤਾ ਤੇ ਉਹੀ ਸਮਾਂ ਮੈਂ ਅੱਜ ਆਪਾਂ ਸਾਰਾ ਸਾਂਝਾ ਕਰਾਂਗੇ ਤਾਂ ਜੋ ਅਸੀਂ ਉਸ ਭਿਆਨਕ ਸਮੇਂ 'ਤੇ ਆਉਣ ਤੋਂ ਪਹਿਲਾਂ ਪਹਿਲਾਂ ਅਸੀਂ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਜਾਈਏ। ਤਾਂ ਉੱਨੀ ਸੌ ਪਝੱਤਰ ਈਸਵੀ ਦੀ ਗੱਲ ਹੈ ਕਿ ਨਾਮ ਅਭਿਆਸ ਦਾ ਜਿਹੜਾ ਸਮਾਗਮ ਹੈ ਹੋਣਾ ਸੀ ਤੇ ਸੰਤ ਬਾਬਾ ਹਰਨਾਮ ਸਿੰਘ ਜੀ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਸਨ ਤੇ ਉੱਥੇ ਨਾਮ ਅਭਿਆਸ ਦੀ ਸਮਾਗਮ ਤੋਂ ਇੱਕ ਦਿਨ ਪਹਿਲਾਂ ਸੰਗਤਾਂ ਸ਼ਾਮ ਨੂੰ ਉੱਥੇ ਬਹੁਤ ਸਾਰੀਆਂ ਸੰਗਤਾਂ ਪਹੁੰਚ ਗਈਆਂ। ਤਾਂ ਸਾਰੀਆਂ ਸੰਗਤਾਂ ਸੰਤ ਬਾਬਾ ਹਰਨਾਮ ਸਿੰਘ ਜੀ ਕੋਲ ਬੈਠ ਕੇ ਉੱਥੇ rara sahib ਜੀ ਦਾ ਪਾਠ ਕੀਤਾ। ਪਾਠ ਕਰਨ ਉਪਰੰਤ ਕੁਝ ਸੰਗਤਾਂ ਜੀ ਜਿਹੜੀਆਂ ਸਨ ਉਹ ਲੰਗਰ ਛਕਣ ਦੇ ਲਈ ਚਲੀਆਂ ਗਈਆਂ, ਪਰ ਹਾਲੇ ਜਿਹੜਾ ਲੰਗਰ ਹੈ ਉਹ ਤਿਆਰ ਨਹੀਂ ਹੋਇਆ ਸੀ।
ਤਾਂ ਸੰਤ ਬਾਬਾ ਹਰਨਾਮ ਸਿੰਘ ਜੀ ਕਹਿੰਦੇ, ਜਿੰਨੇ ਕੁ ਦਸ ਪੰਦਰਾਂ ਜਿਹੜੀ ਸੰਗਤ ਦੇ ਵਿੱਚ ਸੱਜਣ ਬੈਠੇ ਸਨ ਉੱਥੇ, ਕਹਿੰਦੇ ਆਪਾਂ ਸਮਾਂ ਵਿਅਰਥ ਨਾ ਜਾਣ ਦਈਏ ਤੇ ਆਪਾਂ ਗੁਰਮੰਤਰ ਦਾ ਜਾਪ ਕਰੀਏ। ਤਾਂ ਉੱਥੇ ਉਹ ਗੁਰਮੰਤਰ ਦਾ ਜਾਪ ਕਰਾਉਣ ਲੱਗ ਗਏ। ਗੁਰਮੰਤਰ ਦਾ ਜਾਪ ਕਰਦਿਆਂ ਕਰਦਿਆਂ ਸੰਤ ਬਾਬਾ ਹਰਨਾਮ ਸਿੰਘ ਜੀ ਚੁੱਪ ਹੋ ਗਏ ਤੇ ਉਹਨਾਂ ਦੀ ਜਿਹੜੀ ਲਿਵ ਸੀ ਉਸ ਪਰਮਾਤਮਾ ਨਾਲ ਜੁੜ ਗਈ। ਜਿਵੇਂ ਉਹਨਾਂ ਦੀ ਲਿਵ ਉਸ ਪਰਮਾਤਮਾ ਨਾਲ ਜੁੜੀ ਤਾਂ ਉਹਨਾਂ ਨੇ ਇੱਕ ਭਿਆਨਕ ਸਮਾਂ ਦੇਖਿਆ ਜੋ ਉਹਨਾਂ ਦੀ ਅੱਖਾਂ ਦੇ ਸਾਹਮਣੇ ਆ ਗਿਆ ਤੇ ਉਹ ਚੁੱਪ ਹੋ ਗਏ। ਚੁੱਪ ਹੋਣ ਤੋਂ ਉਪਰੰਤ ਬਾਅਦ ਉਹ ਬੋਲੇ ਕਿ ਜਿਹੜਾ ਆਉਣ ਵਾਲਾ ਸਮਾਂ ਹੈ ਉਹ ਬਹੁਤ ਹੀ ਭਿਆਨਕ ਹੈ ਤੇ ਉਸ ਸਮੇਂ ਦੇ ਵਿੱਚ ਬਚਣਾ ਬਹੁਤ ਮੁਸ਼ਕਿਲ ਹੈ। ਉਹਨਾਂ ਨੇ ਚਾਰ ਗੱਲਾਂ ਸਾਂਝੀਆਂ ਕੀਤੀਆਂ ਜਿਹੜੀਆਂ ਉਹਨਾਂ ਨੇ ਆਪ ਦੇਖੀਆਂ। ਪਹਿਲੀ ਗੱਲ ਉਹਨਾਂ ਨੇ ਸਾਂਝੀ ਕੀਤੀ ਕਿ ਜਿਹੜਾ ਆਉਣ ਵਾਲਾ ਸਮਾਂ ਹੈ ਉਸ ਦੇ ਵਿੱਚ ਜਿਹੜਾ ਕੋਈ ਇਨਸਾਨ ਹੈ ਬਾਹਰ ਕੋਈ ਕੰਮ ਧੰਦੇ ਕਰਨ ਲਈ ਜਦੋਂ ਆਪਣੇ ਘਰੋਂ ਬਾਹਰ ਚਲਾ ਗਿਆ ਤਾਂ ਘਰਦਿਆਂ ਨੂੰ ਇਹ ਫਿਕਰ ਬਣਿਆ ਰਹੇਗਾ ਕਿ ਉਹ ਘਰ ਵਾਪਸ ਪਤਾ ਨਹੀਂ ਆਵੇਗਾ ਜਾਂ ਨਹੀਂ ਆਵੇਗਾ। ਪਹਿਲਾਂ ਤਾਂ ਇਹ ਸੰਸਾ ਸ਼ੁਰੂ ਹੋ ਜਾਊਗਾ। ਫਿਰ ਇਸ ਤੋਂ ਅੱਗੇ ਕਹਿੰਦੇ ਜਿਹੜੀਆਂ ਤੁਹਾਡੀਆਂ ਆਪਣੀਆਂ ਚੀਜ਼ਾਂ ਉਹ ਤੁਹਾਡੇ ਤੋਂ ਬਾਹਰੋਂ ਜਾਂ ਤੁਹਾਡੇ ਘਰੋਂ ਜੇ ਕੋਈ ਖੋਹ ਕੇ ਲੈ ਗਿਆ ਤਾਂ ਸਰਕਾਰ ਉਸ ਦੇ ਵਿੱਚ ਮਦਦ ਕਰਨ ਦੇ ਵਿੱਚ ਨਾਕਾਮ ਸਾਬਤ ਹੋਵੇਗੀ। ਭਾਵ ਸਰਕਾਰ ਉਸ ਦੇ ਵਿੱਚ ਕੋਈ ਮਦਦ ਨਹੀਂ ਕਰ ਸਕਦੀ, ਇਹੋ ਜਿਹਾ ਸਮਾਂ ਆਵੇਗਾ। ਫਿਰ ਉਸ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਫਿਰ ਇਹੋ ਜਿਹਾ ਡਰ ਬਣ ਜਾਵੇਗਾ ਕਿ ਸਾਡੀ ਜਿਹੜੀ ਇੱਜ਼ਤ ਹੈ ਉਹ ਵੀ ਸ- ਅਸੀਂ ਸੰਭਾਲ ਨਹੀਂ ਸਕਾਂਗੇ। ਭਾਵ ਜੇ ਅਸੀਂ ਘਰ ਦੇ ਵਿੱਚ ਰੋਟੀ ਖਾ ਰਹੇ ਹਾਂ ਤਾਂ ਉਹ ਵੀ ਇੰਨੀ ਡਰ ਕੇ ਸਹਿਮ ਕੇ ਰੋਟੀ ਖਾਵਾਂਗੇ ਕਿ ਇਹ ਵੀ ਹੋਵੇਗਾ ਕਿ ਪਤਾ ਨਹੀਂ ਰੋਟੀ ਖਾ ਸਕਾਂਗੇ ਜਾਂ ਨਹੀਂ ਖਾ ਸਕਾਂਗੇ, ਇਹੋ ਜਿਹਾ ਡਰ ਬਣ ਜਾਊਗਾ। ਤੇ ਜਿਹੜੀ ਚੌਥੀ ਗੱਲ ਉਹਨਾਂ ਨੇ ਦੱਸੀ, ਕਹਿੰਦੇ ਇਹੋ ਜਿਹਾ ਭਿਆਨਕ ਦ੍ਰਿਸ਼ ਉਹਨਾਂ ਨੂੰ ਦਿਖਿਆ ਕਿ ਜਿਸ ਦੇ ਵਿੱਚ ਸਾਰੀ ਧਰਤੀ ਖੂਨ ਨਾਲ ਲਾਲ ਹੋਈ ਵੀ ਦਿਖੀ ਉਹਨਾਂ ਨੂੰ, ਤੇ ਉਹਨਾਂ ਦੀ ਇਹ ਭਿਆਨਕ ਦ੍ਰਿਸ਼ ਦੇਖ ਕੇ ਰੂਹ ਕੰਬ ਗਈ। ਤੇ ਇਹੋ ਜਿਹੇ ਭਿਆਨਕ ਦ੍ਰਿਸ਼ ਵੇਖਦਿਆਂ ਵੇਖਦਿਆਂ ਉਹਨਾਂ ਨੇ ਫਿਰ ਇੱਕ ਗੱਲ ਕਹੀ ਕਿ ਜਿਵੇਂ ਪੁਰਾਣੇ ਸਮੇਂ ਦੇ ਵਿੱਚ ਜਿਹੜੀਆਂ ਮਾਤਾਵਾਂ ਸੀ ਉਹ ਘਰ ਦੇ ਵਿੱਚ ਚੱਕੀ ਦੇ ਨਾਲ ਆਟਾ ਪੀਸਦੀਆਂ ਸਨ, ਹੱਥ ਵਾਲੀ ਜਿਹੜੀ ਚੱਕੀ ਹੁੰਦੀ ਸੀ, ਤਾਂ ਕਹਿੰਦੇ ਸਨ ਵੀ ਉਹ ਇਨਸਾਨ ਨੂੰ ਕੁਝ ਵੀ ਨਹੀਂ ਹੋਵੇਗਾ ਜਿਹੜੇ ਪਰਮਾਤਮਾ ਦਾ ਨਾਮ ਸਿਮਰਨ ਕਰਦੇ ਰਹਿਣਗੇ ਤੇ ਪਰਮਾਤਮਾ ਦੇ ਨਾਲ ਜੁੜ ਜਾਣਗੇ, ਉਹ ਇਨਸਾਨ ਨੂੰ ਗੈਬੀ ਸ਼ਕਤੀ ਹੈ ਜਿਹੜੀ ਬਚਾਵੇਗੀ। ਭਾਵ ਜਿਵੇਂ ਚੱਕੀ ਦੀ ਕਿੱਲੀ ਦੇ ਨਾਲ ਜਿਹੜੇ ਦਾਣੇ ਨਾਲ ਲੱਗੇ ਰਹਿੰਦੇ ਹਨ, ਵਿਚਾਲੇ ਲੱਗ ਜਾਂਦੇ ਹਨ, ਉਹ ਬਚ ਜਾਂਦੇ ਹਨ ਤੇ ਬਾਕੀ ਜਿਹੜੇ ਆਸੇ-ਪਾਸੇ ਖਿੰਡ ਜਾਂਦੇ ਹਨ ਉਹ ਪੀਸੇ ਜਾਂਦੇ ਹਨ। ਐਸੇ ਤਰ੍ਹਾਂ ਜਿਹੜੇ ਨਾਮ ਸਿਮਰਨ ਦੇ ਨਾਲ ਜੁੜੇ ਹੋਏ ਲੋਕ ਹੋਣਗੇ, ਪਰਮਾਤਮਾ ਦੇ ਨਾਲ ਜੁੜੇ ਹੋਏ ਲੋਕ ਹੋਣਗੇ, ਉਹਨਾਂ ਦਾ ਵਾਲ ਵੀ ਵਿੰਗਾ ਨਹੀਂ ਹੋਵੇਗਾ, ਉਹ ਉਸੇ ਤਰ੍ਹਾਂ ਬਚ ਜਾਣਗੇ ਜਿਵੇਂ ਕਿੱਲੀ ਦੇ ਨਾਲ ਦਾਣੇ ਬਚ ਜਾਂਦੇ ਹਨ, ਉਹਨਾਂ ਦਾ ਕੁਛ ਵੀ ਵਾਲ ਵੀ ਵਿੰਗਾ ਨਹੀਂ ਹੁੰਦਾ ਤੇ ਬਾਕੀ ਸਾਰੇ ਪੀਸੇ ਜਾਂਦੇ ਹਨ। ਐਸੇ ਤਰ੍ਹਾਂ ਜਿਹੜੇ ਪਰਮਾਤਮਾ ਦਾ ਨਾਮ ਸਿਮਰਨ ਕਰਨਗੇ ਉਹ ਲੋਕ ਬਚ ਜਾਣਗੇ। ਤੇ ਉਹ ਕਹਿੰਦੇ ਇਹ ਵੀ ਦੱਸਿਆ ਕਿ ਤੁਸੀਂ ਬਾਣੀ ਸਾਰੇ ਕੰਠ ਕਰੋ, ਕੋਸ਼ਿਸ਼ ਕਰੋ, ਕਿਉਂਕਿ ਉਹ ਇੰਨਾ ਦੁਰਲੱਭ ਸਮਾਂ ਆਵੇਗਾ ਕਿ ਉਸ ਸਮੇਂ ਜਿਹੜੇ ਹੈ ਪੋਥੀਆਂ ਗੁਟਕੇ ਹੈ ਸਾਹਿਬ ਹੈ ਜਿਹੜੇ ਇਹ ਮਿਲਣੇ ਬਹੁਤ ਔਖੇ ਹੋ ਜਾਣਗੇ। ਇੰਨਾ ਭਿਆਨਕ ਸਮਾਂ ਜਿਹੜਾ ਉਹਨਾਂ ਨੇ ਆਪਣੀ ਅੱਖੀਂ ਦੇਖਿਆ, ਜਿਸ ਨੂੰ ਵੇਖ ਕੇ ਉਹਨਾਂ ਦੀ ਰੂਹ ਕੰਬ ਗਈ। ਤਾਂ ਫਿਰ ਉਹਨਾਂ ਨੇ ਚੌਪਈ ਸਾਹਿਬ ਜੀ ਦੇ, ਸੰਤ ਬਾਬਾ ਹਰਨਾਮ ਸਿੰਘ ਜੀ ਨੇ ਸੰਗਤਾਂ ਨਾਲ ਮਿਲ ਕੇ ਚੌਪਈ ਸਾਹਿਬ ਜੀ ਦੇ ਪੰਜ ਪਾਠ ਕੀਤੇ। ਪੰਜ ਪਾਠ ਕਰਨ ਉਪਰੰਤ ਗੁਰੂ ਅੱਗੇ ਅਰਦਾਸ ਬੇਨਤੀ ਕੀਤੀ ਕਿ ਇਸ ਔਖੇ ਸਮੇਂ ਦੇ ਵਿੱਚ ਪਰਮਾਤਮਾ ਤੂੰ ਆਪ ਸੰਗਤਾਂ ਨੂੰ ਬਚਾ ਲਈ, ਆਪ ਆਪਣਾ ਹੱਥ ਦੇ ਕੇ ਰੱਖ ਲਈ। ਤਾਂ ਇਹੋ ਜਿਹੀ ਜਿਹੜੀ ਭਵਿੱਖਬਾਣੀ ਹੈ ਸੰਤ ਬਾਬਾ ਹਰਨਾਮ ਸਿੰਘ ਜੀ, ਜਿਨ੍ਹਾਂ ਦੀ ਪਰਮਾਤਮਾ ਦੇ ਨਾਲ ਲਿਵ ਜੁੜੀ ਤੇ ਉਹ ਇਹੋ ਜਿਹਾ ਭਿਆਨਕ ਸਮਾਂ ਜਿਹੜਾ ਆਉਣ ਵਾਲਾ ਹੈ ਉਹ ਆਪ ਵੇਖ ਕੇ ਗਏ। ਤਾਂ ਮੇਰਾ ਇਸ ਦੇ ਵਿੱਚ ਇਹ ਕੰਮ ਨਹੀਂ ਹੈ ਕਿ ਮੈਂ ਤੁਹਾਨੂੰ ਕੋਈ ਡਰਾ ਰਿਹਾ ਹਾਂ, ਪਰ ਸੰਤ ਮਹਾਂਪੁਰਸ਼ਾਂ ਦੀਆਂ ਗੱਲਾਂ ਸੰਤ ਮਹਾਂਪੁਰਸ਼ ਹੀ ਜਾਣਦੇ ਹਨ। ਪਰ ਸਾਨੂੰ ਪਰਮਾਤਮਾ ਦੇ ਨਾਮ ਸਿਮਰਨ ਦੇ ਨਾਲ, ਗੁਰੂ ਦੀ ਬਾਣੀ ਨਾਲ ਜ਼ਰੂਰ ਜੁੜ ਜਾਣਾ ਚਾਹੀਦਾ ਹੈ। ਅਸੀਂ ਆਪ ਵੀ ਤੇ ਆਪਣੇ ਬੱਚਿਆਂ ਨੂੰ ਵੀ ਜੋੜੀਏ, ਤਾਂ ਜੋ ਜਿਹੜਾ ਉਸ ਪਰਮਾਤਮਾ ਦੇ ਨਾਲ ਜੁੜ ਗਿਆ ਫਿਰ ਉਸ ਦੀ ਰੱਖਿਆ ਉਹ ਪਰਮਾਤਮਾ ਦਾ ਕੰਮ ਬਣ ਜਾਂਦਾ ਹੈ। ਭਾਵ ਉਹ ਪਰਮਾਤਮਾ ਆਪ ਰੱਖਿਆ ਉਸ ਦੀ ਕਰਦਾ ਹੈ, ਕਿਉਂਕਿ ਵਿੱਚ ਕਰਤਾ ਪੁਰਖ ਖਲੋਵਾ ਵਾਲ ਨਾ ਵਿੰਗਾ ਹੋਵਾ, ਫਿਰ ਉਸਦਾ ਵਾਲ ਵੀ ਵਿੰਗਾ ਨਹੀਂ ਹੁੰਦਾ। ਤਾਂ ਇਹ ਸੰਤ ਬਾਬਾ ਹਰਨਾਮ ਸਿੰਘ ਜੀ ਜਿਹੜੀ ਭਵਿੱਖਬਾਣੀ ਜਿਹੜਾ ਆਉਣ ਵਾਲਾ ਸਮਾਂ ਦੇ ਕੇ ਗਏ, ਬਹੁਤ ਹੀ ਜਿਹੜਾ ਭਿਆਨਕ ਸਮਾਂ ਹੈ ਤੇ ਅੱਜ ਦੇ ਸਮੇਂ ਦੇ ਜਿਹੜੇ ਹਾਲਾਤ ਬਣਦੇ ਜਾ ਰਹੇ ਹੈ ਉਹ ਭਿਆਨਕ ਸਮੇਂ ਦੇ ਵੱਲ ਵੱਧਦੇ ਜਾ ਰਹੇ ਹੈ। ਤਾਂ ਇਸ ਵਾਸਤੇ ਅਸੀਂ ਗੁਰੂ ਦੇ ਚਰਨਾਂ ਨਾਲ ਜੁੜ ਜਾਈਏ, ਵਾਹਿਗੁਰੂ ਦਾ ਜਾਪ ਤੇ ਗੁਰਬਾਣੀ ਸਿਮਰਨ ਇਹ ਅਸੀਂ ਦਿਨੋਂ ਦਿਨ ਵਧਾਉਂਦੇ ਜਾਈਏ, ਤਾਂ ਜੋ ਸਾਡਾ ਜੀਵਨ ਹੈ ਸਫਲ ਹੋ ਜਾਵੇ, ਐਵੇਂ ਵਿਅਰਥ ਨਾ ਚਲਾ ਜਾਵੇ। ਤਾਂ ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।